Audio Jungle. Audio Jungle.
ਹੋ ਗਿਆ ਬਈ। ਹੁਣ ਸਰਕਾਰ ਜੋ ਮਤਾਵਾ ਭੈਣਾਂ ਦਾ ਏਕਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਨਿਕੰਮੀਆਂ ਸਰਕਾਰਾਂ ਮੁਰਦਾਬਾਦ, ਇਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਇਥੋਂ ਦਾ ਐਸਸੀ ਮੁਰਦਾਬਾਦ, ਇਥੋਂ ਦਾ ਭਗੌੜਾ ਐਸਸੀ ਮੁਰਦਾਬਾਦ। ਐਸਸੀ ਨੂੰ ਇੱਥੇ ਮੰਗਾ ਕੇ ਰਵਾਂਗੇ, ਜਿੰਨਾ ਚਿਰ ਨਹੀਂ ਆਉਣਾ ਚਿਰ ਧਰਨਾ ਲਾ ਕੇ ਰੱਖਾਂਗੇ। ਕਿਸਾਨਾਂ ਮਜ਼ਦੂਰਾਂ ਦੁਕਾਨ ਤੋਂ ਨਹੀਂ ਲੱਗਣ ਦੇਣਗੇ। ਲੋਕਾਂ ਦਾ ਏਕਾ ਜਿੰਦਾਬਾਦ, ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਬਿਜਲੀ ਬੋਰਡ ਪ੍ਰਾਈਵੇਟ ਇਹੋ ਜਿਹੀਆਂ ਸਰਕਾਰਾਂ ਹਾਏ ਹਾਏ, ਸਾਡੇ ਬਿਜਲੀ ਬੋਰਡ ਪ੍ਰਾਈਵੇਟ ਦਾਰਾ ਨਹੀਂ ਹੋਣ ਦੇਵਾਂਗੇ। ਹੈਲੋ, ਕਿਸਾਨਾਂ ਮਜ਼ਦੂਰਾਂ ਦੁਕਾਨਦਾਰਾਂ ਦਾ ਏਕਾ ਜਿੰਦਾਬਾਦ, ਬਿਜਲੀ ਬੋਰਡ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ।
ਸਰਕਾਰ ਮੁਰਦਾਬਾਦ, ਇਹਨਾਂ ਦਾ ਕਰੋ ਸਿਆਪਾ, ਇਹਨਾਂ ਦਾ ਕਰੋ ਸਿਆਪਾ। ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ, ਪਿੰਡਾਂ 'ਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਪਿੰਡਾਂ ਦੇ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ,
ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ।
ਪੰਜਾਬ ਦੀ ਭਗਵੰਤ ਤੇ ਸੈਂਟਰ ਦਾ ਮੋਦੀ ਸਰਕਾਰ ਮੁਰਦਾਬਾਦ।
ਆ ਦੇਖੋ ਜੀ, ਅੱਜ ਦਾ ਇਕੱਠ ਤੁਹਾਨੂੰ ਮਾੜਾ ਜਿਹਾ ਆਪਣੇ ਹਿਸਾਬ ਨਾਲ ਦਿਖਾ ਲਾਂਗੇ। ਆ ਉਰਲੀ ਸੜਕ ਆ, ਇਹਦੇ ਤੇ ਬੈਠੇ ਨਹੀਂ। ਉਹ ਪਰਲੀ ਸੜਕ ਆ, ਰੋਖਿਆ ਰੋਕਾਂ ਵਿੱਚ ਦੀ ਚਾਨਣੀਆਂ ਪਰਲੇ ਬੰਨੇ ਲੱਗੀਆਂ। ਆ ਦੇਖੋ, ਇਹਦੇ ਵਿੱਚ ਪਰਲੇ ਬੰਨੇ ਚਾਨਣੀਆਂ ਲੱਗੀਆਂ ਹੋਈਆਂ। ਆ ਚਾਨਣੀਆਂ ਤੁਹਾਨੂੰ ਨੀਲੀਆਂ ਦਿਖਣਗੀਆਂ।
ਇਹ ਔਰ ਇਹ ਲਗਭਗ ਐਦਾਂ ਤੁਸੀਂ ਦੇਖੋਗੇ ਇਹ ਤਿੰਨ ਚਾਰ ਕਿਲੋਮੀਟਰ, ਮੈਂ ਤੁਹਾਨੂੰ ਇੱਧਰ ਵਿਖਾਉਣਾ, ਐਦਾਂ ਫੌਜਾਂ ਤੁਰੀਆਂ ਫਿਰਦੀਆਂ, ਪੰਜ ਸੱਤ ਹਜ਼ਾਰ ਭਾਊ ਭਾਊ ਤਾਂ ਐਂ ਤੁਰੇ ਫਿਰਦੇ ਆ। ਔਰ ਇਹ ਤੋਂ ਅੱਜ ਦਾ ਜਿਹੜਾ ਇਕੱਠ ਆ ਉਹਦਾ ਅੰਦਾਜ਼ਾ ਨੌਜਵਾਨਾਂ ਦਾ ਵੇਖੋ, ਬਹੁਤ ਵੱਡਾ ਇਕੱਠ। ਇਹ ਕੋਈ ਇਧਰੋਂ ਐ ਨੂੰ ਆ ਰਿਹਾ ਜਿਵੇਂ ਰੇਲਾ ਨਹੀਂ ਚੱਲਦਾ ਹੁੰਦਾ। ਇਹ ਇਕੱਠ ਦੇਖਿਆ ਉਹਨਾਂ, ਹੜ੍ਹ ਵਾਂਗ ਜਨਤਾ ਘੁੰਮ ਰਹੀ ਆ। ਔਰ ਇਧਰਲੇ ਪਾਸੇ ਜਿੱਧਰ ਅਸੀਂ ਟ੍ਰੈਫਿਕ ਲਾਉਣੀ ਸੀ, ਆਹ ਦੇਖੋ, ਆਹ ਟਰੈਕਟਰ ਟਰਾਲੀਆਂ। ਇੱਧਰ ਤੁਸੀਂ ਦੇਖੋ, ਤੁਹਾਨੂੰ ਗੱਡੀਆਂ ਗੱਡੀਆਂ ਦਿਖਣਗੀਆਂ। ਜਿੱਧਰ ਅਸੀਂ ਇੱਧਰ ਲੱਗਾ ਹੋਗਾ, ਇਹ ਰਣਜੀਤ ਐਵਨਿਊ ਦੀ ਬਹੁਤ ਵੱਡੀ ਜਿਹੜੀ ਆ ਗਰਾਊਂਡ ਆ, ਡੱਕੀ ਪਈ ਆ ਸਾਡੇ ਟਰੈਕਟਰ ਟਰਾਲੀਆਂ ਨਾਲ। ਤੋਂ ਅੱਜ ਦੇ ਇਕੱਠ ਨੇ ਮੀਂਹ ਦੇ ਬਾਵਜੂਦ, ਬਰਸਾਤ ਹਜੇ ਵੀ ਜਦੋਂ ਮੈਂ ਤੁਹਾਨੂੰ ਕਰ ਰਿਹਾ ਬੂੰਦਾ ਬੂੰਦੀ ਹੋ ਰਹੀ ਆ, ਰਿਕਾਰਡ ਤੋੜਤੇ ਅੱਜ ਦੇ ਇਕੱਠ ਨੇ।
ਕਾਰ ਇਨਸਾਫ ਕਮੇਟੀ ਰਜਿਸਟਰਡ ਪੰਜਾਬ, ਕਾਮਰਾ ਖੇਤਰ ਆਲ ਇੰਡੀਆ। ਅੱਜ ਜੋ ਕੇਂਦਰ ਸਰਕਾਰ ਦੇ ਵਿਰੁੱਧ ਕਿਸਾਨ ਮਜ਼ਦੂਰਾਂ ਵੱਲੋਂ ਜਿਹੜੇ ਆਪਣੇ ਚਿੱਪ ਵਾਲੇ ਮੀਟਰ ਲਾਉਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਇਸ ਸੰਬੰਧ ਵਿੱਚ ਰੋਸ ਪ੍ਰਦਰਸ਼ਨ ਕਰਨ ਵਾਸਤੇ ਧਰਨਾ ਦਿੱਤਾ ਗਿਆ ਹੈ। ਮੈਨੂੰ ਪ੍ਰਧਾਨ ਸਾਹਿਬ ਵੱਲੋਂ, ਨਿਸ਼ਾਨ ਸਿੰਘ ਵੱਲੋਂ ਫੋਨ ਗਿਆ ਕਿ ਸੰਘਰਸ਼ਾਂ ਵਿੱਚ ਅਸੀਂ ਕੁੱਦਦੇ ਰਹਿੰਦੇ ਹਾਂ, ਸੰਘਰਸ਼ਾਂ ਵਿੱਚ ਜਾਂਦੇ ਰਹਿੰਦੇ ਹਾਂ। ਇਸ ਕਰਕੇ ਉਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਅੱਜ ਕੇਂਦਰ ਦੀ ਸਰਕਾਰ, ਅਡਾਨੀਆਂ ਅੰਬਾਨੀਆਂ ਦੀ ਸਰਕਾਰ, ਜਿਹੜੀ ਪੰਜਾਬ ਦੇ ਵਿੱਚ ਕਈ ਸੂਬਿਆਂ 'ਚ ਲੱਗ ਚੁੱਕੇ ਹਨ, ਪੰਜਾਬ ਦੇ ਜਿਹੜੇ ਚਿੱਪ ਵਾਲੇ ਮੀਟਰ ਲਾਉਣ ਜਾ ਰਹੀ ਹੈ, ਉਸ ਦੇ ਵਿਰੋਧ ਦੇ ਵਿੱਚ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ, ਸਰਕਾਰ ਨੂੰ ਰੋਣ ਦੇ ਵਾਸਤੇ ਜਿਹੜਾ ਸੱਤਰ ਵਿਸ਼ਾ ਸੱਤਰ ਉਦੋਂ ਜਦੋਂ ਕੋਈ ਮਰ ਜਾਵੇ। ਇਸ ਕਰਕੇ ਕੇਂਦਰ ਦੀ ਸਰਕਾਰ ਦੇ ਵਿੱਚ ਮੌਤ ਦਾ ਸੰਨਾਟਾ ਛਾ ਚੁੱਕਾ ਹੈ। ਪਰ ਜਿਹੜਾ ਇਹ ਫੈਸਲਾ ਲੈ ਰਹੇ ਹਨ, ਇਹਨਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ, ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖਦੇ ਤੇ ਸੰਘਰਸ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ ਕਿਤੇ ਜ਼ਿੰਦਗੀ ਸੋਚਿਓ ਨਾ ਵੀ ਪੰਜਾਬ ਵਿੱਚ ਚਿੱਪ ਵਾਲੇ ਮੀਟਰ ਲੱਗ ਜਾਣਗੇ।
ਚਿੱਪ ਵਾਲੇ ਮੀਟਰਾਂ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਉਸ ਮੰਗਾਂ ਨੂੰ ਲੈ ਕੇ ਆਏ ਹਾਂ ਕਿ ਜਿਹੜੇ ਚਿੱਪ ਵਾਲੇ ਮੀਟਰ, ਜਿਹੜੇ ਪ੍ਰੀਪੇਡ ਮੀਟਰ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਸਰਕਾਰ ਨੇ ਲਾਉਣ ਦੀ ਤਿਆਰੀ ਕੀਤੀ ਆ, ਉਹਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਭਰ ਦੇ ਚੀਫ ਤੇ ਐਕਸੀਅਨ ਦਫ਼ਤਰਾਂ ਦੇ ਅਗਾੜੀ ਵੱਡੇ ਜਿਹੜੇ ਪ੍ਰਦਰਸ਼ਨ, ਵੱਡੇ ਇਕੱਠ ਕਰਕੇ ਜਿਹੜੇ ਧਰਨੇ ਉਹ ਦਿੱਤੇ ਜਾ ਰਹੇ ਆ, ਕਿਉਂਕਿ ਇਹ ਜਿਹੜੇ ਚਿੱਪ ਵਾਲੇ ਮੀਟਰ ਆ, ਇਹ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਨਹੀਂ ਲੱਗਣ ਦੇਣੇ, ਕਿਉਂਕਿ ਉੱਨੀ ਸੌ ਅਠਤਾਲੀ ਦਾ ਐਕਟ ਜਿਹੜਾ ਸੀ, ਜਿਹਦੇ ਵਿੱਚ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਜਿਹੜਾ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ ਉਸ ਟਾਈਮ ਤੇ, ਉਹ ਜਿਹੜੇ ਸਾਡੇ ਅਦਾਰੇ ਸੀ, ਜਨਤਕ ਅਦਾਰੇ ਜਿਹੜੇ ਭਾਖੜਾ ਡੈਮ ਵਰਗੇ, ਜਿਨ੍ਹਾਂ ਦੇ ਵਿੱਚ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਗਈਆਂ, ਉਹਨਾਂ ਦੇ ਲੋਕਾਂ ਦੀਆਂ ਸਰੀਰਾਂ ਦੇ ਉੱਤੇ ਉਹ ਜਿਹੜੇ ਡੈਮ ਬਣੇ ਆ, ਉਹਨਾਂ ਨੂੰ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚਣਾ ਚਾਹੁੰਦੇ ਆ। ਉਹ ਕਿਸੇ ਵੀ ਕੀਮਤ ਦੇ ਉੱਤੇ ਵਿਕਣ ਨਹੀਂ ਦੇਵਾਂਗੇ। ਇਹ ਜਿਹੜਾ ਪ੍ਰਾਈਵੇਟ ਅਦਾਰਾ ਨਹੀਂ ਹੋਣ ਦੇਵਾਂਗੇ। ਇਹ ਕਿਸੇ ਲਾਲੇ ਦੇ ਕੋਲ ਬਿਜਲੀ ਬੋਰਡ ਨਹੀਂ ਹੋਣ ਦੇਵਾਂਗੇ। ਇਹ ਮੀਟਰ ਜਿਹੜੇ ਆ ਚਿੱਪ ਵਾਲੇ ਕਿਸੇ ਵੀ ਕੀਮਤ ਤੇ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਵਾਂਗੇ।
ਮੈਂ ਸਤਨਾਮ ਸਿੰਘ ਬਾੜੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ।
ਆ ਮਗਰ ਪੂਰੀ ਜ਼ਿਲ੍ਹੇ ਦੀ ਟੀਮ ਆ। ਅੱਜ ਸਾਡਾ ਲਿਖਿਆ ਹੋਇਆ ਪ੍ਰੋਗਰਾਮ ਕਿਸਾਨ ਮਜ਼ਦੂਰ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਚੀਫ ਦਫ਼ਤਰਾਂ ਗਾੜੀ, ਐਸਸੀ ਦਫ਼ਤਰਾਂ ਗਾੜੀ ਤੇ ਐਕਸੀਅਨ ਦਫ਼ਤਰਾਂ ਗਾੜੀ, ਜਿਹੜਾ ਪਬਲਿਕ ਅਦਾਰਾ, ਜਿਹੜਾ ਲੋਕਾਂ ਦਾ ਅਦਾਰਾ ਹੈ ਬਿਜਲੀ ਬੋਰਡ, ਜਿੱਥੋਂ ਪੰਜਾਬ ਰਾਜ ਬਿਜਲੀ ਬੋਰਡ ਲਿਖਿਆ ਹੁੰਦਾ ਸੀ, ਉਹ ਬਦਲ ਕੇ ਇਹਨਾਂ ਨੇ ਆ ਜਿਹੜਾ ਅਦਾਰਾ ਵਾ ਇਹਨਾਂ ਨੇ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਅਦਾਰੇ ਨੂੰ ਬਚਾਉਣ ਵਾਸਤੇ ਜਿਹੜਾ ਵਾ ਅੱਜ ਪੂਰੇ ਪੰਜਾਬ ਦੇ ਵਿੱਚ ਅਸੀਂ ਐਸਸੀ ਦਫ਼ਤਰਾਂ ਦੇ, ਚੀਫ ਦਫ਼ਤਰਾਂ ਦੇ ਤੇ ਐਕਸੀਅਨ ਦਫ਼ਤਰਾਂ ਦੇ ਜਿਹੜਾ ਵਾ ਧਰਨੇ ਲਾ ਰਹੇ ਹਾਂ, ਕਿਉਂਕਿ ਸਰਕਾਰ ਜਿਹੜੀ ਬੜੀ ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹਾ ਸੱਦਾ ਦੇ ਕੇ ਤੇ ਜਿਹੜਾ ਵਾ ਇਹ ਸਾਰੇ ਪਬਲਿਕ ਅਦਾਰੇ ਜਿਹੜੇ ਆ ਵੇਚੇ ਜਾ ਰਹੇ। ਉੱਨੀ ਸੌ ਅਠਤਾਲੀ ਦੇ ਐਕਟ ਦੇ ਵਿੱਚ ਜਦੋਂ ਕਿਸਾਨਾਂ ਮਜ਼ਦੂਰਾਂ ਨੇ ਜ਼ਮੀਨਾਂ ਦਿੱਤੀਆਂ ਵਾ, ਪੰਚਾਇਤਾਂ ਨੇ ਜ਼ਮੀਨਾਂ ਦਿੱਤੀਆਂ ਵਾ, ਬਗੈਰ ਪੈਸੇ ਲਏ ਤੋਂ ਜ਼ਮੀਨਾਂ ਦਿੱਤੀਆਂ ਇਹ ਅਦਾਰਾ ਉਸਾਰਨ ਵਾਸਤੇ, ਪਰ ਉਦੋਂ ਤਿੰਨ ਪਰਸੈਂਟ ਦਾ ਜਿਹੜਾ ਵਾ ਪ੍ਰੋਫਿਟ ਲੈਣ ਦੀ ਗੱਲ ਸੀ ਵੀ ਉਹਦੇ 'ਚ ਮੁਲਾਜ਼ਮ ਭਰਤੀ ਕੀਤੇ ਜਾਣਗੇ। ਪਰ ਅੱਜ ਸਾਰਾ ਕੁਝ ਸਰਕਾਰ ਭੱਜ ਕੇ ਸੋਲਾਂ ਪਰਸੈਂਟ ਮੁਨਾਫੇ ਤੇ ਆ ਗਈ ਆ ਤੇ ਜਿਹੜਾ ਵਾ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਵਾ ਖੁੱਲ੍ਹਾ ਸੱਦਾ ਦਿੱਤਾ ਗਿਆ ਤੇ ਜਿਹੜਾ ਵਾ ਉਹਦੇ ਵਿੱਚ ਧੜਾ ਧੜ ਪਹਿਲੋਂ ਇਹਨਾਂ ਨੇ ਕਾਲੇ ਮੀਟਰ ਲਾਹ ਕੇ ਤੇ ਜਿਹੜੇ ਚਿੱਟੇ ਮੀਟਰ ਲਿਆਂਦੇ, ਹੁਣ ਚਿੱਟੇ ਮੀਟਰ ਲਾਹ ਕੇ ਤੇ ਜਿਹੜੇ ਜਿਹੜੇ ਆ ਇਕੱਤੀ ਅਗਸਤ ਤੱਕ ਖੇਤੀ ਮੰਤ ਮੰਨ ਲਓ ਬਿਜਲੀ ਮੰਤਰੀ ਜਿਹੜਾ ਕਹਿ ਰਿਹਾ ਵਾ ਵੀ ਹਰ ਪਬਲਾ ਦੂਜਾ ਅਦਾਰੇ ਦੇ ਵਿੱਚ, ਸਰਕਾਰੀ ਅਦਾਰੇ ਦੇ ਵਿੱਚ, ਸਰਕਾਰੀ ਮੁਲਾਜ਼ਮਾਂ ਦੇ ਘਰੀਂ, ਪੈਨਸ਼ਨਾਂ ਦੇ ਘਰੀਂ ਤੇ ਆਮ ਖਪਤਕਾਰਾਂ ਦੇ ਘਰੀਂ ਜਿਹੜਾ ਵਾ ਇਕੱਤੀ ਅਗਸਤ ਤੱਕ ਜਿਹੜਾ ਕੰਪਲੀਟ ਚਿੱਪ ਵਾਲੇ ਮੀਟਰ ਲਾਉਣੇ ਆ। ਅੱਜ ਵੱਡਾ ਵਿਰੋਧ ਹੈ ਇਸ ਚੀਜ਼ ਦਾ। ਉਸ ਵਿਰੋਧ ਨੂੰ ਲੈ ਕੇ ਤੁਸੀਂ ਵੇਖ ਲਓ ਭਾਰੀ ਬਾਰਿਸ਼ ਪੈ ਰਹੀ ਆ, ਫੇਰ ਵੀ ਕਿਸਾਨ, ਮਜ਼ਦੂਰ, ਨੌਜਵਾਨ, ਬੀਬੀਆਂ, ਮਾਵਾਂ, ਭੈਣਾਂ, ਮਾਈ ਭਾਗੂ ਦੀਆਂ ਵਾਰਸਾਂ ਘਰਾਂ ਦੇ ਵਿੱਚੋਂ ਆਏ ਆ ਤੇ ਰੋਸ ਆਇਆ ਵੀ ਕਿਸੇ ਕੀਮਤ ਤੇ ਵੀ ਅਸੀਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ, ਕਿਸੇ ਕੀਮਤ ਤੇ ਲਾਲੇ ਨੂੰ ਜਿਹੜਾ ਵਾ ਬਿਜਲੀ ਬੋਰਡ ਨਹੀਂ ਖਰੀਦਣ ਦੇਵਾਂਗੇ।